ਇੱਕ ਹੋਰ ਅਹਿਮ ਖਬਰ ਜਿਹਦੀ ਅੱਜਕੱਲ ਚਰਚਾ ਪੂਰੇ Punjab ਦੇ ਵਿੱਚ ਚੱਲ ਰਹੀ ਹੈ, ਉਹ ਹੈ ਨਵੀਂ ਸਰਕਾਰ ਦੀ ਲੈਂਡ ਪੂਲਿੰਗ ਸਕੀਮ। ਹੁਣ ਲੈਂਡ ਪੂਲਿੰਗ ਸਕੀਮ ਕਈ ਲੋਕ ਦਾਅਵਾ ਕਰਦੇ ਨੇ ਕਿ ਕਿਸਾਨਾਂ ਲਈ, ਜ਼ਿਮੀਂਦਾਰਾਂ ਦੇ ਲਈ ਬਹੁਤ ਵਧੀਆ, ਤੇ ਕਈ ਲੋਕ ਕਹਿੰਦੇ ਨਹੀਂ, ਇਹ ਸਰਕਾਰਾਂ ਤੇ ਕਾਰਪੋਰੇਟ ਘਰਾਣਿਆਂ ਲਈ ਵਧੀਆ। ਸਰਕਾਰ ਸ਼ਾਇਦ ਕਾਰਪੋਰੇਟ ਘਰਾਣਿਆਂ ਨੂੰ ਕੋਈ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ, ਇਸ ਕਰਕੇ ਕਿਸਾਨਾਂ ਦੀ ਉਪਜਾਊ ਜ਼ਮੀਨ ਲੈ ਕੇ ਉਹਦੇ ਤੇ ਕੰਕਰੀਟ ਤੇ ਜੰਗਲ ਉਗਾਉਣਾ ਚਾਹੁੰਦੀ ਹੈ। ਇਸੇ ਗੱਲ ਦਾ ਵਿਰੋਧ ਅੱਜ ਮੋਹਾਲੀ ਤੇ ਜਿਹੜਾ Ludhiana, ਉੱਥੋਂ ਦੇ ਕਿਸਾਨਾਂ ਨੇ ਆਪਣਾ ਰੋਸ ਇੱਕ ਵਾਰ ਫਿਰ ਤੋਂ ਦਰਜ ਵੀ ਕਰਾਇਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਇਹ ਜ਼ਮੀਨ ਕਿਸੇ ਵੀ ਭਾਅ ਤੇ ਨਹੀਂ ਦਿਆਂਗੇ ਕਿਉਂਕਿ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈ। ਲੈਂਡ ਪੂਲਿੰਗ ਸਕੀਮ ਸਰਕਾਰ ਲਈ ਜਾਂ ਜ਼ਿਮੀਂਦਾਰ ਦੇ ਲਈ, ਅੱਜ ਦੀ ਖਾਸ ਪੇਸ਼ਕਸ਼ ਲੈ ਕੇ ਹਾਜ਼ਰ ਹੋਏ ਹਾਂ। ਲੈਂਡ ਪੂਲਿੰਗ ਸਕੀਮ ਦੇ ਵਿਰੋਧ ਦੇ ਵਿੱਚ ਕਿਸਾਨ ਕਿਉਂ ਨੇ, ਇਹ ਵੀ ਇੱਕ ਵੱਡਾ ਸਵਾਲ। ਕਿਸਾਨਾਂ ਨੇ ਡੀਸੀ ਨੂੰ ਮੰਗ ਪੱਤਰ ਦਿੱਤਾ, ਵੱਖ-ਵੱਖ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ। ਰਾਜਪਾਲ ਦੇ ਨਾਮ ਤੇ ਡੀਸੀ ਨੂੰ ਇਹ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਨਾਂ ਕਿਸੇ ਪੈਸੇ ਕਿਸਾਨਾਂ ਦੀ ਜ਼ਮੀਨ ਨੂੰ ਲੈਂਡ ਪੂਲਿੰਗ ਸਕੀਮ 'ਚ ਲਿਆ ਲਿਆਇਆ ਜਾ ਰਿਹਾ ਔਰ ਇਹ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਵੱਲੋਂ ਸਾਡਾ ਉਜਾੜਾ ਕੀਤਾ ਜਾ ਰਿਹਾ ਔਰ ਇਸ ਉਜਾੜੇ ਨੂੰ ਰੋਕਿਆ ਜਾਵੇ। ਮੋਹਾਲੀ ਅਤੇ Ludhiana ਵਿਖੇ ਕਿਸਾਨਾਂ ਨੇ ਮੰਗ ਪੱਤਰ ਦੇ ਕੇ ਆਪਣੇ ਗੁੱਸੇ ਦਾ ਇਜ਼ਹਾਰ ਹੈ ਜਿਹੜਾ ਉਹ ਕੀਤਾ। ਬੀਤੇ ਦਿਨੀ Punjab ਕੈਬਨਿਟ ਨੇ ਇਸ ਸਕੀਮ ਨੂੰ ਮਨਜ਼ੂਰੀ ਦੇ ਦਿੱਤੀ ਸੀ ਤੇ ਉਸ ਤੋਂ ਬਾਅਦ ਚਾਰ ਪੇਜਾਂ ਤੇ ਇਸ਼ਤਿਹਾਰ ਵੱਖੋ-ਵੱਖ ਅਖਬਾਰਾਂ ਦੇ ਵਿੱਚ ਲੱਗਣੇ ਸ਼ੁਰੂ ਵੀ ਹੋ ਗਏ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਇਹ ਸਕੀਮ ਹੈ ਜਿਹੜੀ ਇਹ ਕਿਸਾਨਾਂ ਲਈ ਲਾਹੇਵੰਦ ਹੈ। ਇਹ ਤਾਂ ਰਹੀ ਇੱਕ ਖਬਰ। ਇੱਕ ਹੋਰ ਖਬਰ ਆ ਰਹੀ ਹੈ, ਉਹ ਖਬਰ ਇਹ ਹੈ ਕਿ ਸਰਕਾਰ ਨੇ ਇੱਕ ਮੋਟਾ ਲੋਨ ਫਿਰ ਲਿਆ, ਸਰਕਾਰ ਨੇ ਇੱਕ ਮੋਟਾ ਕਰਜ਼ਾ ਫਿਰ ਲਿਆ ਔਰ ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਉਸ ਕਰਜ਼ੇ ਦਾ ਇਸ ਲੈਂਡ ਪੂਲਿੰਗ ਸਕੀਮ ਦੇ ਨਾਲ ਸਿੱਧਾ ਸਿੱਧਾ ਰਾਬਤਾ ਹੈ। Punjab ਸਿਰ ਵਧਿਆ ਹੋਰ ਕਰਜ਼ਾ, ਕਿਵੇਂ ਵਧਿਆ ਇਹ ਵੀ ਤੁਹਾਨੂੰ ਦੱਸਦੇ ਹਾਂ। ਸਰਕਾਰ ਨੇ ਇੱਕ ਹਜ਼ਾਰ ਕਰੋੜ ਰੁਪਏ ਦਾ ਨਵਾਂ ਕਰਜ਼ਾ ਜਿਹੜਾ ਉਹ ਲਿਆ। ਆਰਬੀਆਈ ਜ਼ਰੀਏ ਆਪਣੇ ਸਟਾਕ ਇੱਕੀ ਸਾਲਾਂ ਦੇ ਲਈ ਸੇਲ ਕਰਕੇ ਇੱਕ ਹਜ਼ਾਰ ਕਰੋੜ ਦਾ ਇੱਕ ਕਰਜ਼ਾ ਜਿਹੜਾ Punjab ਦੀ ਸਰਕਾਰ ਨੇ ਲਿਆ। ਸਰਕਾਰ ਨੇ ਲੋਕ ਭਲਾਈ ਸਕੀਮਾਂ ਤੇ ਵਿਕਾਸ ਕਾਰਜਾਂ ਤੇ ਖਰਚ ਕਰਨ ਦਾ ਹਵਾਲਾ ਦਿੱਤਾ। ਵਾਕਈ ਠੀਕ ਹੈ, ਸਟਾਕ ਬੌਂਡ ਓਪਨ ਮਾਰਕੀਟ 'ਚ ਵੇਚ ਕੇ ਦੋ ਹਜ਼ਾਰ ਛਿਆਲੀ ਤੱਕ ਇਹ ਕਰਜ਼ਾ ਚੁੱਕਿਆ ਗਿਆ। ਦੋ ਹਜ਼ਾਰ ਛਿਆਲੀ ਤੱਕ ਹੁਣ ਇਹ ਕਰਜ਼ਾ, ਮੌਜੂਦਾ ਸਰਕਾਰ ਨੇ ਹੁਣ ਤੱਕ ਇੱਕ ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਚੁੱਕਿਆ। ਸੁਖਬੀਰ ਸਿੰਘ ਬਾਦਲ ਨੇ ਸਰਕਾਰ ਵੱਲੋਂ ਕਰਜ਼ਾ ਲੈਣ ਦੀ ਨਿਖੇਧੀ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ Ludhiana ਦੇ ਨਾਲ ਲੱਗਦੀ ਚੌਵੀ ਹਜ਼ਾਰ ਏਕੜ ਉਪਜਾਊ ਜ਼ਮੀਨ, ਜੋ ਖੇਤੀਯੋਗ ਜ਼ਮੀਨ ਹੈ, ਉਹਨੂੰ ਜ਼ਬਰਦਸਤੀ ਪ੍ਰਾਪਤ ਕਰਨ ਦੇ ਲਈ ਸਰਕਾਰੀ ਬੌਂਡ ਵੇਚੇ ਗਏ ਨੇ। ਇਹ ਇੱਕ ਬਹੁਤ ਸੌ ਕਰੋੜੀ ਘੁਟਾਲਾ ਹੈ, ਇਹ ਸੁਖਬੀਰ ਸਿੰਘ ਬਾਦਲ ਦਾ ਦਾਅਵਾ ਹੈ। ਟੈਕਸ ਦਾਤਾ ਜ਼ਮੀਨ ਪ੍ਰਾਪਤੀ ਲਈ ਫੰਡ ਦੇਣ ਦੇ ਲਈ ਉਧਾਰ ਲਏ ਗਏ ਇੱਕ ਹਜ਼ਾਰ ਕਰੋੜ ਤੇ ਕਰੇਗਾ ਬਹੁਤ ਜ਼ਿਆਦਾ ਵਿਆਜ ਅਦਾ। ਮਤਲਬ ਆਮ ਲੋਕ ਨੇ ਜਿਹੜੇ ਉਹ ਇਹ ਪੈਸਾ ਜਿਹੜਾ ਉਹ ਦੇਣਗੇ, ਮੋਟਾ ਪੈਸਾ ਜਿਹੜਾ ਇਹ ਵਿਆਜ ਦੇ ਵਜੋਂ ਜਾਏਗਾ। ਸੋ ਇਹ ਨੋਟੀਫਿਕੇਸ਼ਨ ਦੀ ਕਾਪੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਇੱਕ ਹਜ਼ਾਰ ਕਰੋੜ ਰੁਪਏ ਜਿਹੜੇ ਸਰਕਾਰ ਨੇ ਦੁਬਾਰਾ ਲੋਨ ਵਜੋਂ ਲਏ ਨੇ ਔਰ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਇਹ ਪੈਸਾ ਜਿਹੜਾ ਲਿਆ ਇਹ ਲੋਕ ਭਲਾਈ ਸਕੀਮਾਂ ਨੇ ਤੇ ਵਿਕਾਸ ਅਸੀਂ ਕਰਨੇ ਚਾਹੁੰਦੇ ਹਾਂ, ਇਸ ਕਰਕੇ ਲਿਆ। ਮੇਰੇ ਨਾਲ ਇਸ ਪੂਰੇ ਮੁੱਦੇ ਤੇ ਹਰਜੀਤ ਸਿੰਘ, ਸੀਨੀਅਰ ਆਗੂ ਨੇ ਸ਼੍ਰੋਮਣੀ Akali Dal ਦੇ, ਉਹ ਜੁੜੇ ਹੋਏ ਨੇ। ਹਰਜੀਤ ਸਿੰਘ ਜੀ, ਚੰਗੀ ਗੱਲ ਹੈ ਜੇ ਕੋਈ ਸਰਕਾਰ ਵਿਕਾਸ ਕਰਨਾ ਚਾਹੁੰਦੀ ਹੈ। ਤੁਹਾਡੀ ਸਰਕਾਰ ਵੇਲੇ ਵੀ ਬਹੁਤ ਸਾਰਾ ਕਰਜ਼ਾ ਲਿਆ ਗਿਆ ਸੀਗਾ, ਉਸ ਵੇਲੇ ਵੀ ਵਿਕਾਸ ਦੀਆਂ ਗੱਲਾਂ ਸੀ ਕਿ ਸੜਕਾਂ ਬਣਾਉਣੀਆਂ, ਏਅਰਪੋਰਟ ਬਣਾਉਣਾ, ਕਾਲਜ, ਸਕੂਲ, ਯੂਨੀਵਰਸਿਟੀਆਂ ਬਣਾਉਣੇ ਨੇ, ਤੇ ਜੇ ਸਰਕਾਰ ਨੇ ਲਿਆ ਤਾਂ ਕੀ ਹੋਇਆ? ਪਰ ਇੱਕ ਗੱਲ ਜਿਹੜਾ ਤੁਹਾਡੀ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਲੈਂਡ ਪੂਲਿੰਗ ਸਕੀਮ ਦੇ ਤਹਿਤ ਲਿਆ ਗਿਆ ਪੈਸਾ ਹੈ ਔਰ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਹੈ। ਸਰਕਾਰ ਇਹ ਕਹਿ ਰਹੀ ਹੈ ਕਿ ਇਹ ਲੈਂਡ ਪੂਲਿੰਗ ਸਕੀਮ ਸਰਕਾਰ ਦੇ ਜ਼ਿੰਮੀਦਾਰ ਦੇ ਹਿੱਤ ਦੇ ਵਿੱਚ ਹੈ, ਹੱਕ ਦੇ ਵਿੱਚ ਹੈ। ਉਹ ਜ਼ਮੀਨ ਜਿਹੜੀ ਲੱਖਾਂ ਦੇ ਵਿੱਚ ਹੈ ਉਹ ਕਰੋੜਾਂ 'ਚ ਵਿਕੇਗੀ ਹੁਣ, ਜਿਸ ਦੇ ਵਿੱਚੋਂ ਕਿਸਾਨ ਨੂੰ, ਜ਼ਿੰਮੀਦਾਰ ਨੂੰ ਪਲਾਟ ਵੀ ਮਿਲੇਗਾ ਰਿਹਾਇਸ਼ ਲਈ, ਵਪਾਰ ਲਈ, ਤੇ ਪੈਸੇ ਵੀ ਮਿਲਣਗੇ। ਫਿਰ ਤੁਸੀਂ ਕਿਉਂ ਵਿਰੋਧ ਕਰ ਰਹੇ ਹੋ ਇਸਦਾ?
ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਜੀ ਜੀ।
ਪਹਿਲੇ ਗੱਲ ਅਸੀਂ ਲੈਂਡ ਪੂਲਿੰਗ ਦੀ ਕਰਨੇ ਆ, ਫਿਰ ਆਨੇ ਆ ਕਰਜ਼ੇ ਤੇ ਸਰਕਾਰ ਦੀ ਝੂਠ ਦੀ।
ਜੀ। ਹੂੰ
ਲੈਂਡ ਪੂਲਿੰਗ ਹਰਪ੍ਰੀਤ ਜੀ, ਮੈਂ ਜੇ ਇੱਕ ਲਾਈਨ ਵਿੱਚ ਕਵਾਂ, ਇਹ Punjab ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਆਰਥਿਕ ਡਾਕਾ ਹੈ।
ਹੂੰ ਹੂੰ
ਮੈਂ ਘੁਟਾਲਾ ਨਹੀਂ ਕਹਿ ਰਿਹਾ, ਡਾਕਾ ਹੈ।
ਹੂੰ ਹੂੰ ਕਿਵੇਂ?
ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਉਹ ਮੈਂ ਦੱਸਣਾ।
ਜੀ। ਹੂੰ
ਪਹਿਲੇ ਲੈਂਡ ਐਕਵਾਇਰ ਹੁੰਦੀ ਸੀ ਜੀ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਚ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਜਦੋਂ ਅਕਾਲੀ ਸਰਕਾਰ ਨੇ ਉਹਦੇ ਵਿੱਚ ਲੈਂਡ ਪੂਲਿੰਗ ਵੀ ਜੋੜਤੀ, ਲੇਕਿਨ ਉਹਦੇ ਚ ਮੇਰੇ ਵੀਰ ਆਪਸ਼ਨ ਇਹ ਸੀ ਬਈ ਪੈਸੇ ਲੈਣੇ ਨੇ ਕਿ ਜ਼ਮੀਨ ਲੈਣੀ ਹੈ।
ਹੂੰ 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 ਹੂੰ
ਇਹ ਮੇਰੀ ਆਪਸ਼ਨ ਹੁੰਦੀ ਸੀ ਬਈ ਜਾਂ ਮੈਂ ਪੈਸੇ ਲੈ ਲਾਂ। ਹੁਣ ਪੈਸੇ ਦਾ ਹਿਸਾਬ ਕੀ ਕਹਿੰਦਾ ਸੀ?
ਹੂੰ
Collateral rate multiply by two plus hundred percent solum, means ਚਾਰ ਗੁਣਾ ਪੈਸਾ ਚੁੱਕ ਲੈ ਜਾਂ ਭਰਾ ਮੇਰੇ ਐਲ ਓ ਆਈ ਲੈ ਲੈ, ਜਦੋਂ ਡਿਵੈਲਪ ਹੋ ਜਾਏਗੀ ਇੰਨੀ ਇੰਨੀ ਜਗ੍ਹਾ ਤੈਨੂੰ ਮਿਲ ਜਾਏਗੀ।
ਹੂੰ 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 ਹੂੰ
ਲੇਕਿਨ ਉਹ ਸਾਰਾ ਪ੍ਰੋਸੈਸ ਹਰਪ੍ਰੀਤ ਜੀ ਹੈਗਾ ਡੇਢ ਦੋ ਸਾਲ ਦਾ, ਪਹਿਲੀ ਗੱਲ।
ਜੀ। ਹੂੰ ਹੂੰ
ਦੂਜੀ ਗੱਲ ਇਹ ਵੇ ਕਿ ਉਹਦੇ ਚ ਪੈਸੇ ਵੀ ਦੇਣੇ ਪੈਂਦੇ ਨੇ।
ਹੂੰ
ਸਰਕਾਰ ਦਾ ਇਹ ਹਾਲ ਹੈ, ਘਰ ਦਾਣੇ ਨਹੀਂ, ਮਾਂ ਪੀਣ ਗਈ ਹੈ।
ਹੂੰ ਹੂੰ
ਇਹਨਾਂ ਕੀ ਕੀਤਾ ਵੀ ਛੇ ਸਾਲ ਤੱਕ ਤੇ ਸਾਡੀ ਛੁੱਟੀ ਹੋ ਜਾਣੀ ਹੈ, ਕਿਉਂਕਿ ਜੋ ਇਹਨਾਂ ਦੇ ਹਾਲਾਤ ਨੇ, ਕੋਈ ਦੀਵਾਰ ਟੱਪ ਕੇ ਭੱਜ ਰਿਹਾ ਹੈ, ਕੋਈ ਦੀਵਾਰ ਭੰਨ ਕੇ ਭੱਜ ਰਿਹਾ।
ਹੂੰ ਹੂੰ
ਇਹਨਾਂ ਨੇ ਇੱਕ ਚੋਰ ਮੋਰੀ ਕੱਢੀ।
ਹੂੰ
ਉਹ ਇਹ ਬਹੁਤ ਵੱਡੀ ਡਕੈਤੀ ਹੈ, ਮੈਂ ਤੁਹਾਨੂੰ ਦੱਸਣਾ ਕਿਵੇਂ। ਇਹਨਾਂ ਨੇ ਇੱਕ ਚੋਰ ਮੋਰੀ, ਇਹ ਜਿਹੜੀ ਪਾਲਿਸੀ ਆਈ ਹੈ ਚਾਰ ਦਿਨ ਪਹਿਲੇ ਹਰਪ੍ਰੀਤ ਜੀ, ਇਹਦੀ ਬੈਕਗ੍ਰਾਉਂਡ ਹੈਗੀ ਚੌਦਾਂ ਮਈ ਦੋ ਹਜ਼ਾਰ ਪੱਚੀ ਦਾ ਨੋਟੀਫਿਕੇਸ਼ਨ ਨੌਂ ਨੌਂ ਜ਼ੀਰੋ ਇੱਕ ਇੱਕ ਓਬਲਿਕ ਪੱਚੀ।
ਜੀ ਜੀ। ਠੀਕ ਹੈ।
ਉਸ ਨੋਟੀਫਿਕੇਸ਼ਨ ਨੇ ਸਰਕਾਰ ਨੇ ਕਿਹਾ, ਸਰਕਾਰ ਨੇ ਆਪ ਮੰਨਿਆ ਬਈ ਲੈਂਡ ਐਕੁਜੀਸ਼ਨ ਜ਼ਮੀਨ ਲੈਣਾ ਜਿਹੜਾ ਬੜਾ ਔਖਾ ਹੈ, ਬੜਾ ਟੀਡੀਅਸ ਪ੍ਰੋਜੈਕਟ ਹੈ, ਡੇਢ ਦੋ ਸਾਲ ਲੱਗ ਜਾਂਦੇ ਨੇ।
ਹੂੰ ਹੂੰ
ਇਹ ਇਹਨਾਂ ਨੇ ਬਹਾਨਾ ਮਾਰਿਆ ਪਹਿਲੇ ਪੈਰੇ 'ਚ ਉਸ ਪਾਲਿਸੀ ਦੇ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਕਿਹਾ ਵੀ ਇੱਕ ਐਕਟ ਹੈਗਾ Punjab ਦਾ, Punjab Regional and Town Planning Development Act ਉੱਨੀ ਸੌ ਪਚਾਨਵੇਂ।
ਜੀ।
ਹਰਪ੍ਰੀਤ ਜੀ, ਉਸ ਐਕਟ 'ਚ ਬੜੀ ਚੋਰ ਮੋਰੀਆਂ ਨੇ।
ਹੂੰ
ਉਸ ਐਕਟ ਦੇ ਸੈਕਸ਼ਨ ਅਠਾਈ ਦੇ ਵਿੱਚ ਸਰਕਾਰ ਇਹ ਟ- ਜਿਹੜੀ ਆਰਗੇਨਾਈਜ਼ ਜਿਹੜਾ ਡਿਵੈਲਪਮੈਂਟ ਐਕਟ ਦੇ ਅੰਦਰ ਸਰਕਾਰ ਜਿਹੜੀ ਹੈ ਜ਼ਮੀਨ ਐਕਵਾਇਰ ਕਰ ਸਕਦੀ ਹੈ।
ਹੂੰ ਜੀ ਜੀ
ਟ੍ਰਾਂਸਫਰ, ਪਰਚੇਜ, ਗਿਫਟ, ਉਹਦੇ ਚ ਕਈ ਪ੍ਰੋਵੀਜ਼ਨ ਨੇ।
ਹੂੰ
ਹੁਣ ਉਹਦੇ ਚ ਕੀ ਏ, ਉਹਦੇ ਚ ਲੈਂਡ ਐਕੁਜੀਸ਼ਨ ਵਾਲਾ ਪ੍ਰੋਸੀਜਰ ਲੱਗਣਾ ਕੋਈ ਨਹੀਂ, ਕਿਉਂਕਿ ਉਹ ਤੇ ਡੇਢ ਦੋ ਸਾਲ ਦਾ ਪ੍ਰੋਸੈਸ ਹੈ, ਅਦਾਲਤਾਂ ਲੱਗਦੀਆਂ ਨੇ, ਇਨਹਾਂਸ ਕੰਪਨਸੇਸ਼ਨ ਵੀ ਮਿਲਦਾ ਹੈ, ਸਭ ਕੁਝ ਹੁੰਦਾ ਹੈ, ਪੈਸੇ ਵੀ ਦੇਣੇ ਪੈਂਦੇ ਨੇ।
ਹੂੰ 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 ਬਿਲਕੁਲ ਠੀਕ ਜੀ।
ਪੈਸੇ ਹੈ ਨਹੀਂ ਇਹਨਾਂ ਨੇ।
ਹੂੰ
ਇਹਨਾਂ ਨੇ ਕਿਹਾ ਵੀ ਇਸ ਸੈਕਸ਼ਨ ਦੀ ਜਗ੍ਹਾ ਐਕਵਾਇਰ ਕਰ ਲਓ। ਫਿਰ ਮੈਂ ਕਿਹਾ ਬਈ ਕਿਉਂ ਕਿਉਂ ਗਿਆ ਉੱਨੀ ਸੌ ਪਚਾਨਵੇਂ ਦੇ ਐਕਟ 'ਚ ਕਿਉਂ ਨਹੀਂ ਲਾ?
ਅੱਛਾ। ਹਾਂ ਹਾਂ
ਮੈਂ ਪੂਰੀ ਖੋਜ ਪੜਤਾਲ ਕੀਤੀ ਸਾਡੀ ਲੀਗਲ ਟੀਮ ਨੇ ਪਾਰਟੀ ਦੀ।
ਹੂੰ ਹੂੰ
ਉਹਦੇ 'ਚ ਦੋ ਸੈਕਸ਼ਨ ਨੇ, ਇਹਦੇ 'ਚ ਸੈਕਸ਼ਨ ਤਰਤਾਲੀ ਤੇ ਸੈਕਸ਼ਨ ਛਪੰਜਾ ਆਫ the this ਲੈਂਡ ਉੱਨੀ ਸੌ ਪਚਾਨਵੇਂ ਦਾ ਐਕਟ।
ਠੀਕ ਹੈ। ਹੂੰ ਹੂੰ
ਹਰਪ੍ਰੀਤ ਜੀ, ਦੇਖੋ ਕਿੱਡੀ ਬਦਮਾਸ਼ੀ, ਕਿੱਡੀ ਡਕੈਤੀ, ਕਿੱਡੀ ਦਿਨੇ ਦਿਹਾੜੀ ਚੋਰੀ।
ਹੂੰ
ਹੁਣ ਜਦ ਸਾਨੂੰ ਪਤਾ ਚੱਲਿਆ ਵੀ ਉਸ ਏਰੀਏ ਵਿੱਚ Ludhiana 'ਚ ਕਈ ਬਿਲਡਰਾਂ ਕੋਲ ਪੰਜਾਹ ਪੰਜਾਹ ਸੌ ਸੌ ਕਿੱਲੇ ਜਗ੍ਹਾ ਹੈਗੀ।
ਠੀਕ ਹੈ।
ਇਹਨਾਂ ਨੇ ਸੈਕਸ਼ਨ ਛਪੰਜਾ ਕੀ ਕਹਿੰਦਾ ਬਈ ਜਿਹੜੀ ਜਗ੍ਹਾ ਇਸ ਐਕਟ 'ਚ ਲੈ ਲਈ ਨਾ ਲੈਂਡ ਪੂਲਿੰਗ ਦੇ ਨਾਂ ਤੇ, ਉਹ ਸਰਕਾਰ ਕਿਸੇ ਦੀ ਐਗਜ਼ੈਂਪਟ ਵੀ ਕਰ ਸਕਦੀ ਹੈ, ਰਿਲੀਜ਼ ਵੀ ਕਰ ਸਕਦੀ ਹੈ।
ਹੂੰ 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 ਹੂੰ
ਹੁਣ ਮੰਨ ਲਓ ਉਹ ਬਿਲਡਰ ਸਾਹਿਬ ਆਏ, ਸਰਦਾਰ ਜੀ ਇਹ ਮੇਰੀ ਜਗ੍ਹਾ ਰਿਲੀਜ਼ ਕਰੋ, ਐ ਫੜੋ ਟੈਚੀ, ਇਹਨਾਂ ਕਾਗਜ਼ ਪੱਤਰ ਪੂਰੇ ਕਰਕੇ ਉਹ ਜਗ੍ਹਾ ਰਿਲੀਜ਼ ਕਰ ਦੇਣੀ ਹੈ।
ਹੂੰ ਹੂੰ ਹੂੰ
ਸੈਕਸ਼ਨ ਤਰਤਾਲੀ ਕੀ ਕਹਿੰਦਾ ਹੈ ਕਿ ਜਿਹੜੀ ਜਗ੍ਹਾ ਇਹਨਾਂ ਐਕਵਾਇਰ ਕੀਤੀ, ਹੁਣ ਇਹ ਤੇ ਕਹਿੰਦੇ ਨਾ ਸੀ ਅਸੀਂ ਬਿਜਲੀ ਲਾਵਾਂਗੇ, ਖੰਭੇ ਲਾਵਾਂਗੇ, ਸੜਕਾਂ ਬਣਾਵਾਂਗੇ, ਪੈਸਾ ਤੇ ਹੈ ਨਹੀਂ ਇਹਨਾਂ ਕੋਲ।
ਹੂੰ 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 ਹੂੰ
ਸੈਕਸ਼ਨ ਤਰਤਾਲੀ ਇਹਨਾਂ ਨੂੰ ਇਨਪਾਵਰ ਕਰਦਾ ਹੈ, ਉਹ ਜਗ੍ਹਾ ਐਜ਼ it is ਇੱਕ ਰੁਪਈਆ ਵੀ ਡਿਵੈਲਪਮੈਂਟ ਤੇ ਬਿਨਾਂ ਖਰਚੇ ਤੁਸੀਂ ਕਿਸੇ ਨੂੰ ਵੀ ਦੇ ਸਕਦੇ ਹੋ ਡਿਵੈਲਪਮੈਂਟ ਵਾਸਤੇ।
ਹੂੰ ਹੂੰ ਅੱਛਾ। ਹੂੰ
ਮਤਲਬ ਕਿ ਜਿਹੜੀ ਤੇ ਜਗ੍ਹਾ ਬਿਲਡਰ ਕੋਲੇ, ਉਹ ਤੇ ਪੈਸੇ ਲੈ ਕੇ ਛੱਡਤੀ, ਜਿਹੜੀ ਇਹਨਾਂ ਕੋਲੇ ਉਹ ਬਿਲਡਰ ਕੋਲ ਪੈਸੇ ਲੈ ਕੇ ਬਿਲਡਰ ਨੂੰ ਦੇ ਦਿੱਤੀ।
ਹੂੰ ਹੂੰ ਹੂੰ
ਫਿਰ ਇਹ ਕਹਿੰਦੇ ਜੀ ਪੈਸੇ ਵੀ ਮਿਲਣਗੇ।
ਹੂੰ
ਹੁਣ ਮੇਰੇ ਵੀਰ ਪੈਸੇ ਕਿੰਨੇ ਮਿਲਣਗੇ ਐ ਸੁਣ ਲਓ ਤੁਸੀਂ।
ਹੂੰ
ਪਾਲਿਸੀ ਦਾ ਇੱਕ ਜਿਹੜੀ ਇਹਨਾਂ ਨੇ ਪਰਸੋਂ ਪਾਲਿਸੀ ਕੱਢੀ, ਉਸ ਪਾਲਿਸੀ ਦਾ ਪੁਆਇੰਟ ਕਹਿੰਦਾ ਤਿੰਨ ਸਾਲ ਤੀਹ ਹਜ਼ਾਰ ਰੁਪਏ ਕਿੱਲਾ ਔਰ ਡਿਵੈਲਪਮੈਂਟ ਵਿਚਐਵਰ is earlier.
ਹੂੰ ਹੂੰ ਹੂੰ
ਹੁਣ ਡਿਵੈਲਪਮੈਂਟ ਨਾ ਹੋਏ ਹਰਪ੍ਰੀਤ ਜੀ ਦਸ ਸਾਲ, ਕਿਸਾਨ ਨੂੰ ਤੁਸੀਂ ਜਿੱਥੇ ਠੇਕਾ ਅੱਜ ਅੱਸੀ ਹੈ,
ਹੂੰ ਤੇ ਉਹ ਤੀਹ ਹਜ਼ਾਰ ਹੀ ਮਿਲੂਗਾ ਫਿਰ। ਹੂੰ ਫਿਰ ਉਹ ਤੀਹ ਹਜ਼ਾਰ ਹੀ ਮਿਲੇਗਾ ਦਸ ਸਾਲ ਤੱਕ।
ਜਿੱਥੇ ਅੱਜ ਠੇਕ ਤੀਹ, ਨਾ ਜੀ ਨਾ, ਦਸ ਸਾਲ ਨਹੀਂ, ਦਸ ਸਾਲ ਨਹੀਂ ਮੇਰੇ ਵੀਰ, ਗਲਤ ਗਲਤ, ਦਸ ਸਾਲ ਨਹੀਂ, ਡਿਵੈਲਪਮੈਂਟ ਔਰ three year whichever is earlier.
ਹੂੰ ਹੂੰ ਹੂੰ
ਹੁਣ ਡਿਵੈਲਪਮੈਂਟ ਨਾ ਹੋਏ ਦਸ ਸਾਲ ਤੇ ਭਾਈ ਸਾਹਿਬ ਪੈਸੇ ਤਿੰਨ ਸਾਲ ਹੀ ਮਿਲਣੇ ਨਾ ਤੀਹ ਹਜ਼ਾਰ ਰੁਪਏ ਸਾਲ ਦੇ।
ਹੂੰ ਅੱਛਾ।
ਤੁਸੀਂ ਦੇਖੋ ਜਿਹੜੀ ਜ਼ਮੀਨ ਦਾ ਠੇਕਾ ਅੱਜ ਅੱਸੀ ਹਜ਼ਾਰ ਰੁਪਏ ਏਕੜ ਹੈ, ਤੁਸੀਂ ਅੱਜ ਫਾਰਮਰ ਨੂੰ ਕਹਿ ਰਹੇ ਹੋ ਵੀ ਤੀਹ ਹਜ਼ਾਰ ਰੁਪਏ ਫੜ, ਤਿੰਨ ਸਾਲ ਬਾਅਦ ਇਹ ਕਾਗਜ਼ ਆਪਣੇ ਘਰ ਫਰੇਮ ਕਰਕੇ ਰੱਖ ਲਈ।
ਹੂੰ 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 ਹੂੰ
ਜ਼ਮੀਨ ਵੀ ਗਈ, ਠੇਕਾ ਵੀ ਗਿਆ, ਪੈਸੇ ਵੀ ਗਏ, ਇਹ ਤਾਂ ਡਾਕਾ ਹੋ ਗਿਆ ਨਾ ਜੀ।
ਹੂੰ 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 ਅੱਛਾ, ਮੈਨੂੰ ਮੈਨੂੰ ਨਾ ਇੱਕ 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 ਸਰਲ ਭਾਸ਼ਾ 'ਚ ਇੱਕ ਸਮਝਾਓ ਗੱਲ, ਲੈਂਡ ਐਕੁਜੀਸ਼ਨ ਐਕਟ ਔਰ ਲੈਂਡ ਪੂਲਿੰਗ ਬਿੱਲ ਦੇ ਵਿੱਚ ਇਹਨਾਂ ਦੋਵਾਂ 'ਚ ਫਰਕ ਕੀ ਹੈ?
ਜਿਹੜੇ ਮਾਨ ਸਾਹਿਬ ਕਹਿੰਦੇ ਸਨ,
ਤੁਸੀਂ ਕਹਿ ਰਹੇ ਹੋ ਕਿ ਅਸੀਂ ਐਕੁਜੀਸ਼ਨ ਕੀਤੀ ਸੀ ਤੇ ਪੂਲਿੰਗ ਦੇ ਵਿੱਚ, ਇਹਨਾਂ ਦੋਵਾਂ 'ਚ ਮੋਟਾ ਜਿਹਾ ਲੇਮੈਨ ਦੀ ਭਾਸ਼ਾ 'ਚ ਸਮਝਾਇਓ।
ਮੈਂ ਤੁਹਾਨੂੰ ਦੱਸਣਾ ਮੈਂ ਦੱਸਣਾ ਲੈਂਡ ਪੂਲਿੰਗ ਚ ਲੈਂਡ ਦੇਖੋ, ਇਹਦੇ ਚ ਹੈ ਐਕੁਜੀਸ਼ਨ ਦੋਨਾਂ ਚ।
ਹੂੰ
ਪੂਲਿੰਗ ਅਸੀਂ ਦੋ ਹਜ਼ਾਰ ਤੇਰਾਂ ਐਕਟ 'ਚ ਵੀ ਕਰ ਸਕਨੇ ਆ, ਪੂਲਿੰਗ ਇਹਦੇ 'ਚ ਵੀ ਕਰ ਸਕਨੇ ਆ, ਲੇਕਿਨ ਇਹਦੇ ਵਿੱਚ ਐਕੁਜੀਸ਼ਨ ਦੋ ਉੱਨੀ ਸੌ ਪਚਾਨਵੇਂ ਦੇ ਐਕਟ 'ਚ ਐਕੁਜੀਸ਼ਨ ਕਰਕੇ ਕੀ ਕਰਨਾ ਹੈ, ਉਹਦੇ ਜਿਹੜਾ ਸੈਕਸ਼ਨ ਤਰਤਾਲੀ ਤੇ ਸੈਕਸ਼ਨ ਛਪੰਜਾ ਦੀ ਚੋਰ ਮੋਰੀਆਂ ਨੇ, ਉਹ ਉਹਦੇ 'ਚ ਨਹੀਂ ਹੈਗੀਆਂ।
ਹੂੰ ਹਾਂ ਹਾਂ ਹੂੰ ਹੂੰ ਹੂੰ
ਦੂਜੀ ਗੱਲ, ਉਹਦੇ ਵਿੱਚ ਪੈਸਾ ਵੀ ਦੇਣਾ ਪੈਂਦਾ ਸੀ।
ਹੂੰ ਅੱਛਾ, ਜਿਹੜੀ ਪਹਿਲਾਂ ਤੁਸੀਂ ਜ਼ਮੀਨ ਐਕਵਾਇਰ ਕਰਦੇ ਰਹੇ ਹੋ ਸੜਕਾਂ ਬਣਾਉਣ ਲਈ, ਪੁਲ ਬਣਾਉਣ ਲਈ, ਉਹਦਾ ਪੈਸਾ ਤੁਸੀਂ ਪਹਿਲਾਂ ਦਿੱਤਾ, ਐਡਵਾਂਸ ਦਿੱਤਾ, ਉਸ ਤੋਂ ਬਾਅਦ ਕੰਮ ਸ਼ੁਰੂ ਕੀਤਾ।
ਮੇਰੀ ਮਰਜ਼ੀ ਹੈ ਨਾ ਵੀ ਦੋ ਹਜ਼ਾਰ ਤੇਰਾਂ 'ਚ ਮੈਂ ਪੈਸੇ, ਹਾਂਜੀ ਹਾਂਜੀ, ਬਿਲਕੁਲ ਪੈਸਾ, ਬਿਲਕੁਲ ਬਿਲਕੁਲ ਆਪਸ਼ਨ ਹੁੰਦੀ ਸੀ ਜੀ। ਮੰਨ ਲਓ ਅਸੀਂ ਈਕੋ ਸਿਟੀ ਐਕਵਾਇਰ ਕੀਤੀ ਜਗ੍ਹਾ, ਹਾਂ ਵੀ ਭਾਈ ਸਾਹਿਬ ਪੈਸੇ ਲੈਣੇ ਨੇ, ਜ਼ਮੀਨ ਲੈਣੀ ਹੈ।
ਠੀਕ ਹੈ। ਹੂੰ
ਉਹ ਕਹਿੰਦਾ ਜੀ ਮੈਂ ਪੈਸੇ ਲੈਣੇ ਨੇ। ਹੁਣ ਮੰਨ ਲਓ ਜਿਹਦੀ ਇੱਥੇ ਪੰਜ ਕਿੱਲੇ ਐਕਵਾਇਰ ਹੋਈ, ਉਹਨੇ ਜਾ ਕੇ ਵੀਹ ਪੱਚੀ ਕਿੱਲੇ ਕਿਧਰੇ ਹੋਰ ਬਣਾ ਲਈ।
ਹੂੰ ਹੂੰ ਹੂੰ
ਉਹਦੇ ਵਾਸਤੇ ਤਾਂ ਫਾਇਦੇ ਵਾਲੀ ਗੱਲ ਹੋ ਗਈ ਨਾ, ਪੰਜ ਕਿੱਲੇ ਦੇ ਪੱਚੀ ਕਿੱਲੇ ਬਣ ਗਏ ਜਿਹਨੇ ਖੇਤੀ ਕਰਨੀ ਹੈ।
ਹਾਂ, ਬਿਲਕੁਲ ਠੀਕ। ਹੂੰ
ਜਿਹਨੇ ਕਹਿਣਾ ਨਹੀਂ ਮੇਰਾ ਦਾਲ ਫੁਲਕਾ ਚੱਲਦਾ ਹੈ, ਮੈਂ ਆਪ ਪੰਜ ਚਾਰ ਸਾਲ ਬਾਅਦ ਮੈਂ ਪਲਾਟ ਲੈ ਲਾਂਗਾ, ਉਹ ਅੱਜ ਪਲਾਟ ਕਰੋੜਾਂ ਦੇ ਹੋਏ ਪਏ ਨੇ।
ਹੂੰ ਹੂੰ ਹੂੰ
ਤੁਸੀਂ ਦੇਖੋ ਜੇ ਮੋਹਾਲੀ ਵਰਗੇ ਸ਼ਹਿਰ ਵਿੱਚ ਐਲ ਓ ਆਈ ਮਿਲਣ ਤੋਂ ਬਾਅਦ ਅੱਠ ਦਸ ਸਾਲ ਪੋਜੈਸ਼ਨ ਨਹੀਂ ਮਿਲਿਆ, ਉੱਥੇ ਕੀ ਹੈ?
ਬਿਲਕੁਲ ਠੀਕ। ਹੂੰ ਹੂੰ
ਉੱਥੇ ਤਾਂ ਕੁਝ ਵੀ ਨਹੀਂ ਅਜੇ।
ਹੂੰ
ਇਹ ਬੜਾ ਵੱਡਾ ਡਕੈਤੀ ਹੈ।
ਹੂੰ
ਜਿਹੜੇ ਮਾਨ ਸਾਹਿਬ ਇਹ ਕਹਿੰਦੇ ਸਨ ਹਰਪ੍ਰੀਤ ਜੀ ਵੀ ਅਸੀਂ ਜਿਹੜਾ ਨਾ ਕਿਸਾਨਾਂ ਦੀ ਅਸੀਂ ਕਿਸਾਨਾਂ ਨੂੰ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ, ਇਹਨਾਂ ਦੇ ਵਜ਼ੀਰ ਕਹਿੰਦੀ ਸੀ ਇਹ ਚੁਟਕੀ ਮਾਰ ਕੇ ਚੁਟਕੀ ਮਾਰ ਕੇ ਐਮਐਸਪੀ ਦੇਵਾਂਗੇ।
ਜੀ ਜੀ ਹੂੰ ਹੂੰ ਹੂੰ
ਹੁਣ ਉਨੱਤੀ ਮਈ ਦੀ ਸਟੇਟਮੈਂਟ ਸੁਣੋ ਮੁੱਖ ਮੰਤਰੀ ਸਾਹਿਬ ਦੀ।
ਜੀ ਜੀ
ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਬਈ ਖੇਤੀ ਜਿਹੜਾ ਹੈ ਉਹ ਪੈਸੇ ਫਾਇਦੇ ਵਾਲਾ ਕਿੱਤਾ ਨਹੀਂ ਰਿਹਾ, ਅਸੀਂ ਇਹਨਾਂ ਨੂੰ ਚਾਰ ਗੁਣਾ ਪੈਸੇ ਦੇਵਾਂਗੇ।
ਹੂੰ ਹੂੰ ਹੂੰ
ਉਹ ਯਾਰ ਇਹ ਕਿਹੜੀ ਮਾਨਸਿਕਤਾ ਹੈ?
ਹੂੰ
ਇਹ ਕਿਹੜਾ ਖੇਤੀ ਪੁੱਤਰ ਕਹਿ ਸਕਦਾ ਵੀ ਮੈਂ ਤੇਰੀ ਜਾਇਦਾਦ ਵੇਚ ਕੇ ਤੈਨੂੰ ਅਮੀਰ ਬਣਾਵਾਂਗਾ?
ਹੂੰ
ਇਹ ਤਾਂ ਨਲਾਇਕ ਪੁੱਤਰਾਂ ਦੀ ਨਿਸ਼ਾਨੀ ਹੈ।
ਹੂੰ
ਕਿਹੜਾ ਕਿਹੜਾ ਕਹੇਗਾ ਵੀ ਮੈਂ ਤੈਨੂੰ ਜ਼ਮੀਨ ਵੇਚ ਕੇ ਅਮੀਰ ਬਣਾਵਾਂਗਾ? ਜਿਹੜਾ ਕਹਿੰਦਾ ਸੀ ਮੈਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗਾ, ਜਿਹੜੀ ਚੁਟਕੀ ਮਾਰ ਕੇ ਐਮਐਸਪੀ ਦਿੰਦੇ ਨੇ, ਅੱਜ ਉਹਨਾਂ ਦੀ ਐਡੀ ਮਾਨਸਿਕਤਾ ਹੋ ਗਈ ਏ ਕਿ ਜ਼ਮੀਨ ਵੇਚ ਕੇ ਤੈਨੂੰ ਅਮੀਰ ਬਣਾਵਾਂਗੇ।
ਹੂੰ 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 ਮੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਹਰਜੀਤ ਸਿੰਘ, ਇਹਦੇ ਵਿੱਚ ਇਹਦੇ ਵਿੱਚ ਸਰਕਾਰ ਦਾ ਫਾਇਦਾ ਕੀ ਹੈ?
ਹਰਪ੍ਰੀਤ ਜੀ,
ਸਰਕਾਰ ਦੀ ਤਾਂ ਸਿਰਦਰਦੀ ਹੈ ਨਾ, ਸਰਕਾਰ ਤਾਂ ਸਿਰਦਰਦੀ ਲੈ ਰਹੀ ਹੈ, ਸਰਕਾਰ ਐਡਾ ਤਾਮ-ਝਾਮ ਕਰੇਗੀ, ਪੈਸਾ ਕਿੱਥੋਂ ਲੈ?
ਸਰ ਨਾ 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 ਸਰਕਾਰ ਦਾ ਸਰਕਾਰ ਦਾ ਫਾਇਦਾ ਇਹ ਵੇ ਹਰਪ੍ਰੀਤ, ਨਾ ਨਾ ਸਰਕਾਰ ਦਾ ਫਾਇਦਾ ਮੈਂ ਤੁਹਾਨੂੰ ਦੱਸਣਾ ਨਾ।
ਹਾਂ ਹੂੰ
ਸੌ ਏਕੜ ਮੰਨ ਲਓ, ਵੀਹ ਹਜ਼ਾਰ ਏਕੜ ਸਰਕਾਰ ਨੇ ਉੱਨੀ ਸੌ ਪਚਾਨਵੇਂ ਦੇ ਐਕਟ 'ਚ ਐਕਵਾਇਰ ਕਰ ਲਈ, ਐਲ ਓ ਆਈ ਦੇ ਦਿੱਤਾ।
ਠੀਕ ਹੈ। ਹੂੰ
ਜਿਹੜਾ ਬਿਲਡਰ ਆਇਆ, ਉਹ ਅਰਵਿੰਦ ਜੀ ਮੇਰੀ ਜਗ੍ਹਾ ਸੌ ਕਿੱਲੇ ਇੱਥੇ ਪਈ ਹੈ, ਰਿਲੀਜ਼ ਕਰ ਦਿਓ।
ਹੂੰ ਹੂੰ
ਚਲੋ ਟੈਚੀ ਦੋ ਤੇ ਅਰਵਿੰਦਰ ਜੀ ਨੇ ਸੈਕਸ਼ਨ ਛਪੰਜਾ ਚ ਰਿਲੀਜ਼ ਕਰ ਦੇਣੀ ਹੈ।
ਹੂੰ
ਫਿਰ ਇੱਕ ਬਿਲਡਰ ਹੈਦਰਾਬਾਦ ਤੋਂ ਆਇਆ, ਉਹ ਯਾਰ ਤੁਸੀਂ ਇਹ ਦਸ ਹਜ਼ਾਰ ਕਿੱਲੇ ਮੈਨੂੰ ਦੇ ਦਿਓ।
ਹੂੰ ਹੂੰ ਹੂੰ
ਲੈ ਬਈ ਤੂੰ ਲੈ ਲੈ, ਕਿਉਂਕਿ ਉਹ ਪ੍ਰੋਵੀਜ਼ਨ ਹੈਗੇ ਨੇ, ਕਾਨੂੰਨ ਵਿੱਚ ਹੈਗਾ ਸੈਕਸ਼ਨ ਤਰਤਾਲੀ ਤੇ ਸੈਕਸ਼ਨ ਛਪੰਜਾ ਕਹਿੰਦਾ।
ਹਾਂ, ਬਿਨਾਂ ਡਿਵੈਲਪਮੈਂਟ ਤੇ ਵੀ ਦਿੱਤੀ ਜਾ ਸਕਦੀ ਹੈ।
ਉਹ ਫਿਰ ਇਹਨਾਂ ਨੇ ਇੱਕ ਇੱਕ ਬਿਲਕੁਲ ਸੈਕਸ਼ਨ ਤਰਤਾਲੀ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਮੈਂ ਪੜ੍ਹ ਕੇ ਸੁਣਾ ਦਿੰਨਾ।
ਹੂੰ
ਇੱਕ ਰੁਪਈਆ ਇੱਕ ਇੱਟ ਲਾਏ ਬਿਨਾਂ ਵੀ ਸਰਕਾਰ ਕਿਸੇ ਨੂੰ ਦੇ ਸਕਦੀ ਹੈ।
ਹੂੰ
ਨਹੀਂ ਤੇ ਹਰਪ੍ਰੀਤ ਜੀ, ਜੇ ਸਰਕਾਰ ਇਮਾਨਦਾਰ ਹੋਏ ਤੇ ਸਰਕਾਰ ਉੱਨੀ ਸੌ ਪਚਾਨਵੇਂ ਦਾ ਐਕਟ ਕਿਉਂ ਯੂਜ਼ ਕਰੇ?
ਹੂੰ
ਫਿਰ ਇੱਕ ਹੋਰ ਬਦਮਾਸ਼ੀ ਦੇਖੋ,
ਮਤਲਬ ਮੋਟੇ ਤੌਰ ਤੇ ਮੋਟੇ ਤੌਰ ਤੇ ਮੋਟੇ ਤੌਰ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਲਾਇਜ਼ਨਿੰਗ ਕਰਨ ਵਾਲਾ ਕੰਮ ਵੀ ਹੋ ਸਕਦਾ ਨਾ, ਸਾਰੇ ਛੋਟੇ ਛੋਟੇ ਕਲਸਟਰ ਇਕੱਠਾ ਕਰਕੇ ਤੇ ਤੁਸੀਂ ਇੱਕ ਵੱਡੇ ਬਿਲਡਰ ਨੂੰ ਦੇਤੀ, ਜਿਹੜਾ ਬਿਲਡਰ ਇਕੱਠਾ ਕਰ ਨਹੀਂ ਸਕਦਾ ਸੀ।
ਬਾਰ ਬਾਰ ਦਲਾਲੀ ਵਾਲਾ ਕੰਮ ਹੈ ਜੀ ਸਰਕਾਰ ਦਾ। ਬਿਲਕੁਲ, ਹਾਂ ਹਾਂ ਹਾਂ, ਇਹ ਇਹ ਸਰਕਾਰ ਵੱਡਾ ਪ੍ਰਾਪਰਟੀ ਡੀਲਰ ਬਣ ਰਹੀ ਹੈ ਜਿਹੜਾ ਬਿਲਡਰ ਇਕੱਠਾ ਨਹੀਂ ਕਰ ਸਕਦਾ।
ਹੂੰ
ਦੂਜੀ ਗੱਲ ਇੱਕ ਹੋਰ ਦੇਖੋ, ਇਹਦੇ ਵਿੱਚ ਜਿਹੜੀ ਦੋ ਹਜ਼ਾਰ ਚੌਦਾਂ ਮਈ ਦਾ ਨੋਟੀਫਿਕੇਸ਼ਨ ਦੇ ਵਿੱਚ ਪੁਆਇੰਟ ਨੰਬਰ ਛੇ ਵੇ, ਇਹ ਕਹਿੰਦੇ ਨਾ ਵੋਲੰਟਰੀ ਵੋਲੰਟਰੀ ਵੋਲੰਟਰੀ, ਇਹ ਕੀ ਕਹਿੰਦੇ ਨੇ ਜੀ?
ਹੂੰ ਹੂੰ ਹੂੰ
ਜੇ ਕੋਈ ਜ਼ਮੀਨ, ਪੁਆਇੰਟ ਨੰਬਰ ਛੇ ਦਾ ਮੈਂ ਤੁਹਾਨੂੰ ਪੰਜਾਬੀ ਤਜਰਬਾ ਕਰ ਰਿਹਾ ਕਿ ਜੇ ਕੋਈ ਚੰਕ ਆਫ ਲੈਂਡ ਇਹਦੇ ਵਿੱਚ ਨਹੀਂ ਆਂਦਾ ਲੈਂਡ ਪੂਲਿੰਗ ਪਾਲਿਸੀ ਦੇ ਅੰਦਰ, ਤੇ ਸਰਕਾਰ ਕੋਲ ਪਾਵਰ ਹੈਗੀ ਵੀ ਉਹ ਦੋ ਹਜ਼ਾਰ ਤੇਰਾਂ ਦੇ ਐਕਟ 'ਚ ਵੀ ਲੈ ਲੇਗਾ।
ਹਾਂ, ਪਲੀਜ਼ ਪਲੀਜ਼। ਹੂੰ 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 ਜ਼ਬਰਦਸਤੀ ਵੀ ਲੈ ਸਕਦਾ।
ਮਤਲਬ ਕਿ ਭਾਈ ਤੇਰੀ ਧੌਣ ਤਾਂ ਮੇਰੇ ਗੋਡੇ ਥੱਲੇ ਹੈ ਹੀ ਹੈ। ਬਿਲਕੁਲ ਲੈ ਸਕਦਾ ਜੀ, ਬਿਲਕੁਲ ਲੈ ਸਕਦਾ। ਤੁਸੀਂ ਦੇਖੋ, ਇਹ ਡਾਕਾ ਹੈ।
ਹੂੰ ਹੂੰ
ਇਹ ਤਾਂ Farmers ਨੂੰ ਆਪ ਸਾਡੀ ਪਾਰਟੀ, ਜਿਵੇਂ ਪ੍ਰਧਾਨ ਜੀ ਨੇ ਵੀ ਕਿਹਾ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਹੂੰ
ਉਹਨਾਂ ਦੇ ਕਿਸੇ ਵੀ ਸੰਘਰਸ਼ 'ਚ ਪਾਰਟੀ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਹੈ।
ਚਲੋ, ਮੈਨੂੰ ਇੱਕ ਗੱਲ ਦੱਸਿਓ, ਜਿਹੜਾ ਦਾਵਾ ਹੁਣ ਇੱਕ ਹਜ਼ਾਰ ਕਰੋੜ ਰੁਪਏ ਲੋਨ ਦਾ ਲਿਆ ਕਿ ਇੱਕ ਹਜ਼ਾਰ ਕਰੋੜ ਦਾ ਲੋਨ ਲਿਆ, ਔਰ ਤੁਹਾਡੀ ਪਾਰਟੀ ਇਹ ਦਾਵਾ ਕਰ ਰਹੀ ਹੈ ਕਿ ਇਹ ਜ਼ਮੀਨ ਅਕਵਾਇਰ ਕਰਨ ਦੇ ਲਈ ਜਾਂ ਉਹਨੂੰ ਡਿਵੈਲਪ ਕਰਨ ਦੇ ਲਈ ਇਹ ਪੈਸਾ ਉੱਥੇ ਲਾਇਆ ਜਾਏਗਾ। ਸਰਕਾਰ ਦਾ ਦਾਵਾ ਹੈ ਕਿ ਅਸੀਂ ਜਿਹੜੀਆਂ ਲੋਕ ਭਲਾਈ ਸਕੀਮਾਂ ਚੱਲ ਰਹੀਆਂ ਨੇ, ਸ਼ਗਨ ਸਕੀਮ, ਫਲਾਣਾ ਟਿਮਕਾ ਸਕੀਮ, ਉਹਨਾਂ ਵਾਸਤੇ ਜਾਂ ਵਿਕਾਸ ਵਾਸਤੇ ਲਿਆ।
ਹਰਪ੍ਰੀਤ ਜੀ, ਦੁਪਹਿਰ ਤੱਕ ਅਸੀਂ ਵੀ ਇਹੀ ਸੋਚਦੇ ਸਾਂ, ਫਿਰ ਮੈਂ ਥੋੜੀ ਪੜਤਾਲ ਕੀਤੀ ਸਾਰੀ ਚੀਜ਼ਾਂ ਦੀ।
ਹੂੰ ਜੀ ਜੀ
ਇਹ ਝੂਠ ਹੈ ਹਜ਼ਾਰ ਕਰੋੜ। ਇਹ ਸਰਕਾਰ ਨੇ ਸਤਾਈ ਮਈ ਦਾ ਜਿਹੜਾ ਡੈਟ ਦਾ ਆਕਸ਼ਨ ਕਾਗਜ਼ ਹੈ ਨਾ, ਉਹ ਸਰਕਾਰ ਨੇ ਜਾਣ ਕੇ ਵਾਇਰਲ ਕੀਤਾ ਹੈ।
ਹੂੰ ਹੂੰ ਹੂੰ
ਉਹਦਾ ਪਿੱਛੇ ਵਾਇਰਲ ਇਹ ਕੀਤਾ ਹੈ ਵੀ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹੈ ਵੀ ਅਸੀਂ ਤਾਂ ਅਪ੍ਰੈਲ ਮਈ 'ਚ ਸਿਰਫ ਹਜ਼ਾਰ ਕਰੋੜ ਰੁਪਏ ਲੋਨ ਲਿਆ, ਉਹ ਵੀ ਇਸ ਕੰਮ ਵਾਸਤੇ ਲਿਆ।
ਹੂੰ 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 ਹੂੰ
ਝੂਠ ਬੋਲ ਰਹੀ ਹੈ ਸਰਕਾਰ, ਝੂਠ ਬੋਲ ਰਹੀ ਹੈ। ਇਹ ਸਰਕਾਰ ਅਪ੍ਰੈਲ ਔਰ ਮਈ ਦੇ ਮਹੀਨੇ ਦੇ ਵਿੱਚ ਦੋ ਮਹੀਨਿਆਂ 'ਚ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਈਆ ਕਰਜ਼ਾ ਲੈ ਚੁੱਕੀ ਹੈ।
ਹੂੰ
ਜੇ ਤੁਸੀਂ ਮੈਨੂੰ ਇਜਾਜ਼ਤ ਦਿਓ,
ਹੂੰ
ਤਿੰਨ ਅਪ੍ਰੈਲ ਤਿੰਨ ਦੋ ਹਜ਼ਾਰ ਪੱਚੀ ਤੇਤੀ ਸੌ ਕਰੋੜ ਰੁਪਈਆ ਵੀਹ ਔਰ ਇੱਕੀ ਸਾਲਾਂ ਵਾਸਤੇ।
ਹੂੰ ਹੂੰ
ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਪੱਚੀ ਹਜ਼ਾਰ ਪੱਚੀ ਸੌ ਪੈਂਤੀ ਪਚਵੰਜਾ ਸੌ ਪੱਚੀ ਸੌ ਕਰੋੜ ਰੁਪਈਆ ਅਠਾਰਾਂ ਸਾਲ ਵਾਸਤੇ।
ਹੂੰ
ਛੇ ਮਈ ਦੋ ਹਜ਼ਾਰ ਪੱਚੀ ਪੰਦਰਾਂ ਸੌ ਕਰੋੜ ਵੀਹ ਸਾਲਾਂ ਵਾਸਤੇ। ਤੇਰਾਂ ਮਈ ਦੋ ਹਜ਼ਾਰ ਪੱਚੀ ਤਿੰਨ ਹਜ਼ਾਰ ਕਰੋੜ ਵੀਹ ਸਾਲਾਂ ਵਾਸਤੇ। ਸੱਤ ਸਤਾਈ ਮਈ ਦੋ ਹਜ਼ਾਰ ਪੱਚੀ ਹਜ਼ਾਰ ਕਰੋੜ ਇੱਕੀ ਸਾਲਾਂ ਵਾਸਤੇ। ਔਰ ਲੋ ਫਿਰ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇੱਥੇ ਨਹੀਂ ਗੱਲ ਰੁਕੀ।
ਜੂਨ ਦਾ ਵੀ ਆ ਜਾਓ, ਪੰਜ ਜੂਨ, ਤਿੰਨ ਜੂਨ ਦੋ ਹਜ਼ਾਰ ਪੱਚੀ, ਇੱਕ ਦੋ ਹਜ਼ਾਰ ਕਰੋੜ ਦਾ ਪੁਰਾਣਾ ਲੋਨ ਸਰਕਾਰ ਦਾ ਰੀਪੇ ਹੋਣ ਵਾਲਾ ਸੀ, ਇਹਨਾਂ ਨੇ ਉਸੇ ਸੀਰੀਜ਼ ਨੂੰ ਰੀਨਿਊ ਕਰਤਾ ਇੱਕੀ ਸਾਲਾਂ ਵਾਸਤੇ।
ਹੂੰ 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 ਹੂੰ
ਤੇ ਛੇ ਜੂਨ ਦੋ ਹਜ਼ਾਰ ਪੱਚੀ ਨੂੰ ਵੀ ਪੰਦਰਾਂ ਸੌ ਕਰੋੜ ਰੁਪਈਆ ਇੱਕ ਸਰਕਾਰ ਦਾ ਡਿਊ ਸੀ, ਉਹ ਉਸੇ ਨੂੰ ਲੋਨ ਨੂੰ ਰੀਨਿਊ ਕਰਤਾ ਇੱਕੀ ਸਾਲਾਂ ਵਾਸਤੇ।
ਹੂੰ ਹੂੰ
ਹੁਣ ਦੱਸੋ ਜੀ, ਇਹ ਕਿਹੜਾ ਹਜ਼ਾਰ ਕਰੋੜ ਹੈ? ਅਸਲ ਵਿੱਚ ਇਹਦੀ ਸਟੋਰੀ ਮੈਂ ਦੱਸਾਂ ਕੀ ਹੈ ਹਜ਼ਾਰ ਕਰੋੜ ਦੀ।
ਜੀ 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 ਹੂੰ
ਹਰਪ੍ਰੀਤ ਜੀ, ਸਰਕਾਰ ਕੋਲ, ਸਰਕਾਰ ਨੇ ਚਾਰ ਦਿਨ ਪਹਿਲੇ ਇੱਕ ਚਿੱਠੀ ਜਾਰੀ ਕੀਤੀ ਸੀ ਸਾਰੇ ਮਹਿਕਮਿਆਂ ਨੂੰ, ਸਾਰੇ ਡਿਸਟ੍ਰਿਕਟਸ ਨੂੰ, ਸਾਰੀ ਟ੍ਰੈਜਰੀਜ਼ ਨੂੰ, ਬਈ ਜਿੰਨਾ ਪੈਸਾ ਜੇ ਉਹ ਕੰਸੋਲੀਡੇਟ ਫੰਡ ਜਮ੍ਹਾਂ ਕਰਾ ਦਿਓ ਸਰਕਾਰ ਦੇ।
ਹਾਂ, ਪੈਸੇ ਜਮ੍ਹਾਂ ਕਰਾਓ, ਹੂੰ ਹੂੰ ਹੂੰ
ਸਰਕਾਰ ਕੋਲ, ਜੋ ਮੈਨੂੰ ਲੱਗਦਾ, ਸਰਕਾਰ ਕੋਲ ਜੂਨ ਦੀ ਤਨਖਾਹ ਦੇਣ ਜੋਗੇ ਪੈਸੇ ਕੋਈ ਨਹੀਂ।
ਹੂੰ ਹੂੰ
ਇਸ ਕਰਕੇ ਸਰਕਾਰ ਨੇ ਇਹ ਜਿਹੜਾ ਸਤਾਈ ਤਰੀਕ ਨੂੰ ਹਜ਼ਾਰ ਕਰੋੜ ਰੁਪਈਆ ਲਿਆ, ਪਲੱਸ ਜਿਹੜੇ ਡਿਸਟ੍ਰਿਕਟ ਤੋਂ ਪੈਸੇ ਆਣੇ ਨੇ, ਇਹਨਾਂ ਮਸਾ ਜੂਨ ਵਿੱਚ ਤਨਖਾਹ ਦੇਣੀ।
ਹੂੰ
ਜੇ ਇਹਨਾਂ ਕੋਲ ਪੈਸੇ ਹੁੰਦੇ, ਇਹਨਾਂ ਨੇ ਪਿਛਲੇ ਲੋਨ ਰੀਨਿਊ ਕਰਾਏ ਨੇ ਜੂਨ, ਜਿਹੜੇ ਮੈਂ ਤੁਹਾਨੂੰ ਜੂਨ ਦੇ ਦੋ ਐਗਜ਼ਾਮਪਲ ਦਿੱਤੇ ਨੇ।
ਜੀ ਜੀ ਉਹ ਰੀਪੇ ਹੋ ਜਾਂਦੇ।
ਇਹਨਾਂ ਨੇ ਕੀ ਕੀਤਾ ਹਰਪ੍ਰੀਤ ਜੀ?
ਹੂੰ
ਇੱਕ ਤੇ ਸਾਡੇ ਕਹਾਵਤ ਹੈਗੀ ਨਾ ਵੀ ਆਮਦਨ ਅਠੱਨੀ ਤੇ ਖਰਚਾ ਰੁਪਈਆ।
ਹੂੰ ਹੂੰ ਖਰਚਾ ਰੁਪਈਆ। ਹੂੰ
ਇਸ ਇਸ ਸਰਕਾਰ ਦੇ ਉੱਤੇ ਫਿੱਟ ਹੁੰਦਾ ਆਮਦਨ ਪੱਚੀ ਪੈਸੇ ਤੇ ਖਰਚਾ ਡੇਢ ਰੁਪਈਆ।
ਹੂੰ ਹੂੰ
ਹੁਣ ਤੁਸੀਂ ਕਹੋਗੇ ਵੀ ਖਰਚਾ ਡੇਢ ਰੁਪਈਆ ਕਿਵੇਂ?
ਹੂੰ
ਜਿਹੜੇ ਪੰਜਾਹ ਪੈਸੇ ਨੇ ਨਾ, ਉਹ ਖਰਚ ਹੋ ਰਹੇ ਨੇ ਦਿੱਲੀ ਦੇ, ਜਿਹੜੀ ਸਾਰੀ ਜੰਜ ਇੱਥੇ ਆਈ ਹੋਈ ਹੈ। ਸਾਰਿਆਂ ਨੂੰ ਸੈਕਟਰ ਉਨਤਾਲੀ ਚ ਕੋਠੀਆਂ ਮਿਲੀਆਂ ਨੇ, ਸਾਰਿਆਂ ਨੂੰ ਗੱਡੀਆਂ ਮਿਲੀਆਂ ਨੇ, ਕਿਸੇ ਨੂੰ ਦੋ ਲੱਖ ਰੁਪਈਏ ਵੇ, ਕਿਸੇ ਨੂੰ ਲੱਖ ਰੁਪਈਆ ਵੇ। Punjab ਡਿਵੈਲਪਮੈਂਟ ਕਮਿਸ਼ਨ ਹੈਗਾ ਜੇ ਹਰਪ੍ਰੀਤ ਜੀ, ਜੇ ਤੁਸੀਂ ਮੈਨੂੰ ਕਿਸੇ ਦਿਨ ਦੋ, ਉਹਦੇ ਚ ਘੱਟੋ ਘੱਟ ਪੰਜਾਹ ਸੱਠ ਸੱਤਰ ਬੰਦੇ ਦਿੱਲੀੋਂ ਭਰਤੀ ਹੋਏ ਨੇ, ਉਹਦੇ ਚ ਹਾਰਡਲੀ ਪੰਜ ਸੱਤ ਪੰਜਾਬੀ ਹੋਣਗੇ, ਬਾਕੀ ਸਾਰੇ ਦਿੱਲੀ ਦੇ ਉਹ ਪੈਰਲਲ ਸਰਕਾਰ ਚਲਾ ਰਹੇ ਨੇ Punjab ਦੇ ਵਿੱਚ।
ਹਾਂਜੀ ਹਾਂ। ਹੂੰ ਹੂੰ ਹੂੰ
ਔਰ ਜਿਹੜੀ ਅਰਵਿੰਦ ਕੇਜਰੀਵਾਲ ਤੇ ਸਿਸੋਦੀਆ ਦੀ ਫੋਟੋਆਂ ਲਾ ਕੇ ਬੋਰਡ ਲੱਗ ਰਹੇ ਨੇ, ਇਹ ਪੰਜਾਹ ਪੈਸੇ ਉੱਥੇ ਨੇ। ਮੈਂ ਇਸ ਕਰਕੇ ਕਿਹਾ ਵੀ ਆਮਦਨ ਪੱਚੀ ਪੈਸੇ ਤੇ ਖਰਚਾ ਡੇਢ ਰੁਪਈਆ।
ਹੂੰ ਖਰਚਾ ਡੇਢ ਰੁਪਏ। ਹੂੰ ਚਲੋ
ਇਹਨਾਂ ਨੇ ਤੇ Punjab ਨੂੰ ਕੰਗਲੇ Punjab ਨੂੰ, ਰੰਗਲੇ Punjab ਨੂੰ ਕੰਗਲਾ Punjab ਬਣਾਤਾ।
ਠੀਕ ਹੈ ਹਰਜੀਤ ਸਿੰਘ ਜੀ, ਮੇਰੇ ਕੋਲ ਮੇਰੇ ਕੋਲ ਨਾ ਸਮਾਂ ਥੋੜਾ ਘੱਟ ਹੈ, ਫਿਰ ਆਪਾਂ ਦੁਬਾਰਾ ਡਿਟੇਲ ਦੇ ਵਿੱਚ ਗੱਲ ਜ਼ਰੂਰ ਕਰਾਂਗੇ।
ਮੁੱਖ ਮੰਤਰੀ ਸਾਹਿਬ ਨੂੰ ਸਿਵਾਏ ਚੁਟਕਲੇ।
ਸੋ ਲੈਂਡ ਪੂਲਿੰਗ ਜਿਹੜਾ ਬਿੱਲ ਹੈ ਜਾਂ ਸਕੀਮ ਹੈ, ਉਸ ਬਾਰੇ ਚੰਗੇ ਤਰੀਕੇ ਨਾਲ ਦੱਸ ਦਿੱਤਾ ਕਿ ਕੀ ਨਫੇ ਤੇ ਨੁਕਸਾਨ ਨੇ, ਕਿਉਂ ਕਿਸਾਨ ਹੈ ਜਿਹੜਾ ਉਹ ਇਸ ਬਿੱਲ ਦਾ ਵਿਰੋਧ ਕਰ ਰਿਹਾ, ਇਹ ਵੀ ਚੰਗੇ ਤਰੀਕੇ ਨਾਲ ਸਮਝਾ ਦਿੱਤਾ। ਔਰ ਨਵੇਂ ਕਰਜ਼ੇ ਦੀ ਇਬਾਰਤ ਦੁਬਾਰਾ ਲਿਖੀ ਗਈ ਹੈ। ਦਾਅਵਾ ਜੋ ਵਿਰੋਧੀ ਧਿਰਾਂ ਵੱਲੋਂ ਇਹ ਕੀਤਾ ਜਾ ਰਿਹਾ ਕਿ ਜੂਨ ਦੀ ਤਨਖਾਹ ਦੇਣ ਦੇ ਲਈ ਇਹ ਸਾਰੇ ਕਰਜ਼ੇ ਲਏ ਗਏ ਨੇ, ਹੁਣ ਸੱਚਾਈ ਕੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਸਾਫ਼ ਹੋ ਜਾਏਗੀ। ਦੇਸ਼ ਤੋਂ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।